ਵਾਹਿਗੁਰੂ ਸਾਹਿਬ ਜੀ। ਰਾਗ ਮਾਰੂ ਮਹੱਲਾ ਪਹਿਲਾ, ਘਰ ਪਹਿਲਾ, ਚੌਪਦੇ। ਇੱਕ ਓੰਕਾਰ ਸਤਿ ਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਸ਼ਲੋਕ। ਸਾਜਨ ਤੇਰੇ ਚਰਨ ਕੀ ਹੋਇ ਰਹਾ ਸਾਧ ਧੂਰ।
ਸਾਧ ਪਦ ਜਿਹੜਾ ਹੈ ਪੋਲਾ ਹੀ ਉਚਾਰਨ ਕਰਨਾ ਹੈ, ਸਾਜਨ ਕਸ ਕੇ ਕਹਿਣਾ। ਸਾਜਨ ਤੇਰੇ ਚਰਨ ਕੀ ਹੋਏ ਰਹਾ ਸਾਧ ਧੂਰ।
ਨਾਨਕ ਸਰਣ ਤੁਹਾਰੀਆ ਪੇਖੋ ਸਦਾ ਹਜੂਰ। ਸ਼ਬਦ ਪਿਛਹੁ ਰਾਤੀ ਸੱਦੜਾ ਨਾਮ ਖਸਮ ਕਾ ਲੇਹ।
ਇਹ ਪਦ ਸੱਦੜਾ ਉਚਾਰਨ ਕਰਨਾ ਹੈ, ਸਦੜਾ ਨਹੀਂ ਕਹਿਣਾ, ਸੱਦੇ ਦਾ ਵਾਚਕ ਹੈ, ਕਸ ਕੇ ਬੋਲਣਾ ਹੈ। ਪਿੱਛੋਂ ਰਾਤੀ ਸੱਦੜਾ ਨਾਮ ਖਸਮ ਕਾ ਲੇਹ।
ਖੇਮੇ ਛਤਰ ਸਰਾਏ ਚੇ ਦਿਸਨ ਰਥ ਪੀੜੇ।
ਖੇਮੇ ਛਤਰ ਸਰਾਏ ਚ, ਇੱਥੇ ਵਿਸਰਾਮ ਹੈ। ਦਿਸਨ ਰਾਤ ਪੀੜੇ।
ਜਿਨੀ ਤੇਰਾ ਨਾਮ ਧਿਆਇਆ ਤਿਨ ਕਉ ਸਾਧ ਮਿਲੇ।
ਇਹ ਸੱਦ ਬੋਲਣਾ ਹੈ, ਸੱਦਾ ਦੇ ਕੇ ਮਿਲਦਾ ਹੈ। ਇਸ ਕਰਕੇ ਇੱਥੇ ਪੋਲਾ ਨਹੀਂ ਬੋਲਣਾ। ਜਿਨੀ ਤੇਰਾ ਨਾਮ ਧਿਆਇਆ ਤਿਨ ਕਉ ਸੱਦ ਮਿਲੇ।
ਬਾਬਾ ਮੈਂ ਕਰਮਹੀਣ ਕੂੜਿਆਰ।
ਬਾਬਾ ਪਦ ਤੇ ਵਿਸਰਾਮ ਹੈ। ਬਾਬਾ ਮੈਂ ਕਰਮਹੀਨ ਕੂੜਿਆਰ।
ਨਾਮ ਨਾ ਪਾਇਆ ਤੇਰਾ ਅੰਧਾ ਭਰਮ ਭੂਲਾ ਮਨ ਮੇਰਾ।
ਇਹ ਵਿਸਰਾਮ ਯਾਦ ਰੱਖਣ ਵਾਲਾ ਹੈ। ਨਾਮ ਨਾ ਪਾਇਆ ਤੇਰਾ, ਇੱਥੇ ਵਿਸਰਾਮ ਹੈ। ਅੰਧਾ, ਇੱਥੇ ਯਮਕ ਲਾ ਦੇਣੀ ਹੈ ਥੋੜੀ ਜੀ। ਭਰਮ ਭੂਲਾ ਮਨ ਮੇਰਾ।
ਰਹਾਉ। ਸਾਧ ਕੀਤੇ ਦੁਖ ਪਰ ਫੋੜੇ ਪੂਰਬ ਲਿਖੇ ਮਾਏ।
ਸਾਧ ਕੀਤੇ ਦੁਖ ਪਰ ਫੁੜੇ, ਇੱਥੇ ਵਿਸਰਾਮ ਹੈ। ਪੂਰਬ ਲਿਖੇ ਮਾਏ।
ਸੁਖ ਥੋੜੇ ਦੁਖ ਅਗਲੇ ਦੁਖੇ ਦੂਖ ਵਿਹਾਏ। ਵਿਛੋੜਿਆ ਕਾ ਕਿਆ ਵਿਛੋੜੈ ਮਿਲਿਆ ਕਾ ਕਿਆ ਮੇਲ। ਸਾਹਿਬ ਸੋ ਸਾਲਾਹੀਐ ਜਿਨ ਕਰ ਦੇਖਿਆ ਖੇਲ। ਸੰਜੋਗੀ ਮੇਲਾਵੜਾ ਇਨ ਤਨ ਕੀਤੇ ਭੋਗ।
ਵਿਜੋਗੀ ਮਿਲ ਵਿਛੋੜੇ ਨਾਨਕ ਭੀ ਸੰਜੋਗ।
ਮਾਰੂ ਮਹੱਲਾ ਪਹਿਲਾ। ਮੇਲ ਮਾਤ ਪਿਤਾ ਪਿੰਡ ਕਮਾਇਆ, ਤਿਨ ਕਰਤੈ ਲੇਖ ਲਿਖਾਇਆ। ਲੇਖ ਦਾਤ ਜੋਤ ਵਡਿਆਈ।
ਹਾਂ, ਲੇਖ ਪਦ ਤੇ ਵਿਸਰਾਮ ਲਾਉਣਾ ਹੈ। ਲੇਖ ਦਾਤ ਜੋਤ ਵਡਿਆਈ।
ਮਿਲ ਮਾਇਆ ਸੁਰਤ ਗਵਾਈ, ਮੂਰਖ ਮਨ ਕਾਹੇ ਕਰ ਸਹਿ ਮਾਣਾ।
ਇਹ ਵੀ ਮਾਨ ਪਦ ਤੇ ਵਿਸਰਾਮ ਲਾਉਣਾ ਹੈ। ਮੂਰਖ ਮਨ ਕਾਹੇ ਕਰ ਸਹਿਮਾਣਾ।
ਉਠ ਚੱਲਣਾ ਖਸਮੈ ਭਾਣਾ। ਰਹਾਉ। ਤਜ ਸਾਧ ਸਹਿਜ ਸੁਖ ਹੋਈ, ਘਰ ਛੱਡਣੇ ਰਹਿ ਨਾ ਕੋਈ। ਕਿਛ ਖਾਜੈ ਕਿਛ ਧਰ ਜਾਈਐ, ਜੇ ਬਾਹੁੜ ਦੁਨੀਆ ਆਈਐ।
ਜੇ ਬਾਹੁੜ ਦੁਨੀਆ ਆਈਐ।
ਸਜ ਕਾਇਆ ਪਟ ਹਢਾਏ।
ਹਾਂ, ਸਾਜ ਪੋਲਾ ਬੋਲਣਾ। ਸਾਜ ਕਾਇਆ ਪੱਟ ਪਦ ਜਿਹੜਾ ਥੋੜਾ ਕਸ ਕੇ ਉਚਾਰਨ ਕਰਨਾ ਹੈ, ਪੱਟ ਹਢਾਏ।
ਫੁਰਮਾਇਸ ਬਹੁਤ ਚਲਾਏ। ਕਰ ਸੇਜ ਸੁਖਾਲੀ ਸੋਵੈ, ਹੱਥੀ ਪੌਦੀ ਕਾਹੇ ਰੋਵੈ। ਘਰ ਘੁੰਮਣ ਵਾਣੀ ਭਾਈ।
ਘਰ ਘੁੰਮਣ ਵਾਣੀ, ਇੱਥੇ ਵਿਸਰਾਮ ਹੈ। ਘਰ ਪਾਤੇ ਯਮਕ ਲਾ ਕੇ ਬੋਲਣਾ ਹੈ। ਘਰ ਘੁੰਮਣ ਵਾਣੀ ਭਾਈ।
ਪਾਪ ਪੱਥਰ ਤਰਨ ਨਾ ਜਾਈ, ਭਉ ਬੇੜਾ ਜੀਉ ਚੜਾਊ। ਕਹੋ ਨਾਨਕ ਦੇਵੈ ਕਾਹੂ।
ਮਾਰੂ ਮਹੱਲਾ ਪਹਿਲਾ। ਘਰ ਪਹਿਲਾ। ਕਰਨੀ ਕਾਗਦ ਮਨ ਮਸਵਾਣੀ, ਬੁਰਾ ਭਲਾ ਦੁਏ ਲੇਖ ਪਏ। ਬੁਰਾ ਭਲਾ ਦੁਏ, ਇੱਥੇ ਠਮਕ, ਲੇਖ ਪਏ। ਜਿਉ ਜਿਉ ਕਿਰਤ ਚਲਾਏ ਤਿਉ ਚੱਲੀਐ, ਤੋ ਗੁਣ ਨਾਹੀ ਅੰਤ ਹਰੇ। ਇਹ ਵੀ ਅੰਤ ਹਰੇ ਨਹੀਂ ਕਹਿਣਾ ਹੈ। ਤੋ ਗੁਣ ਨਾਹੀ ਅੰਤ, ਇੱਥੇ ਠਮਕ ਲਾ ਦੇਣੀ ਹੈ। ਹਰੇ ਇਹ ਨਖੇਰ ਕੇ ਪੜਨਾ ਹੈ। ਚਿਤ ਚੇਤਸ ਕੀ ਨਹੀਂ ਬਾਵਰਿਆ, ਇਹ ਵਿਸਰਾਮ ਚੇਤਸ ਪਦ ਤੇ ਲਾਉਣਾ ਹੈ। ਚਿਤ ਚੇਤਸ ਕੀ ਨਹੀਂ ਬਾਵਰਿਆ। ਹਰ ਬਿਸਰਤ ਤੇਰੇ ਗੁਣ ਗਲਿਆ। ਰਹਾਉ। ਜਾਲੀ ਰੈਨ ਜਾਲ ਦਿਨ ਹੁਆ, ਜੇਤੀ ਘੜੀ ਫਾਹੀ ਤੇਤੀ। ਰਾਸ ਰਾਸ ਚੋਗ ਚੁਗਹਿ ਨਿਤ ਫਾਸਹਿ, ਛੂਟਸ ਮੂੜੇ ਕਵਣ ਗੁਣੀ। ਕਾਇਆ ਆਰਣ ਮਨ ਵਿੱਚ ਲੋਹਾ, ਪੰਚ ਅਗਨ ਤੇਤ ਲਾਗ ਰਹੀ। ਕੋਇਲੇ ਪਾਪ ਪੜੇ ਤਿਸ ਉਪਰ, ਮਨ ਜਲਿਆ ਸੰਨੀ ਚਿੰਤ ਭਈ, ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਕੋਇਲੇ ਪਾਪ ਪੜੇ, ਇਹ ਪੜੇ ਪੋਲਾ ਉਚਾਰਨ ਕਰਨਾ, ਇੱਥੇ ਠਮਕ ਹੈ। ਤਿਸ ਉੱਪਰ ਇੱਥੇ ਵਿਸਰਾਮ ਹੈ। ਮਨ ਜਲਿਆ ਸੰਨੀ ਚਿੰਤ ਭਈ। ਭਇਆ ਮਨੂਰ ਕੰਚਨ ਫਿਰ ਹੋਵੈ, ਜੇ ਗੁਰ ਮਿਲੈ ਤਿਨੇਹਾ। ਏਕ ਨਾਮ ਅੰਮ੍ਰਿਤ ਓਹ ਦੇਵੈ, ਏਕ ਨਾਮ ਅੰਮ੍ਰਿਤ ਇੱਥੇ ਠਮਕ, ਓਹ ਦੇਵੈ। ਤਉ ਨਾਨਕ ਤ੍ਰਿਸ਼ਟਸ ਦੇਹਾ।
ਮਾਰੂ ਮਹੱਲਾ ਪਹਿਲਾ। ਬਿਮਲ ਮਝਾਰ ਬਸਸ ਨਿਰਮਲ ਜਲ ਪਦਮਨ ਜਾਵਲ ਰੇ।
ਹਾਂਜੀ, ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਬਿਮਲ ਮਝਾਰ ਇੱਥੇ ਠਮਕ ਹੈ। ਬਸਸ ਨਿਰਮਲ ਜਲ ਇੱਥੇ ਵਿਸਰਾਮ ਹੈ। ਪਦਮਨ ਜਾਵਲ ਰੇ।
ਪਦਮਨ ਜਾਵਲ ਜਲ ਰਸ ਸੰਗਤ ਸੰਗ ਦੋਖ ਨਹੀਂ ਰੇ।
ਇਹ ਵੀ ਇਸੇ ਤਰ੍ਹਾਂ ਵਿਸਰਾਮ ਲਾਉਣਾ ਹੈ। ਪਦਮਨ ਜਾਵਲ ਜਲ ਰਸ ਸੰਗਤ ਇੱਥੇ ਵਿਸਰਾਮ ਹੈ। ਸੰਗ ਦੋਖ ਨਹੀਂ ਰੇ।
ਦਾਦਰ ਤੂੰ ਕਬਹਿ ਨਾ ਜਾਣਸ ਰੇ।
ਨਹੀਂ, ਦਾਦਰ ਨਹੀਂ ਕਹਿਣਾ, ਦੋਵੇਂ ਦੱਦੇ ਹਨ। ਦਾਦਰ ਡੱਡੂ ਨੂੰ ਕਹਿੰਦੇ ਹਨ। ਦਾਦਰ ਇੱਥੇ ਵਿਸਰਾਮ ਹੈ। ਤੂੰ ਕਬਹਿ ਨਾ ਜਾਣਸ ਰੇ।
ਦਾਦਰ ਤੂੰ ਕਬਹਿ ਨਾ ਜਾਣਸ ਰੇ। ਭਖਸ ਬਿਸਬਾਲ ਬਸਸ ਨਿਰਮਲ ਜਲ।
ਹਾਂ, ਭਖਸ ਸਿਬਾਲ ਇੱਥੇ ਠਮਕ, ਬਸਸ ਨਿਰਮਲ ਜਲ।
ਅੰਮ੍ਰਿਤ ਨ ਲਖਸ ਰੇ।
ਅੰਮ੍ਰਿਤ ਨਾ ਲਖਸ ਰੇ, ਲਖਸ ਪੋਲਾ ਹੀ ਬੋਲਣਾ ਹੈ।
ਰਹਾਉ। ਬਾਸ ਜਲ ਨਿਤ ਨਾ ਵਸਤ ਅਲੀ ਅਲ ਮੇਰ ਚੱਚਾ ਗੁਣ ਰੇ।
ਇਹ ਪਾਠ ਧਿਆਨ ਨਾਲ, ਚੱਚਾ ਨਹੀਂ ਕਹਿਣਾ, ਧਿਆਨ ਨਾਲ ਪਾਠ ਉਚਾਰਨ ਕਰਨਾ ਹੈ। ਬਾਸ ਜਲ ਨਿਤ ਇੱਥੇ ਠਮਕ ਹੈ। ਨਾ ਵਸਤ ਅਲੀ ਆਲ, ਇਹ ਵੱਖਰਾ ਪਾਠ ਕਰਨਾ ਹੈ, ਸੰਪਰਦਾ ਚ ਵੱਖਰਾ ਕਰਾਇਆ ਜਾਂਦਾ। ਭੌਰੇ ਅਤੇ ਭੌਰੀਆਂ, ਅਲੀ ਅਲ ਦਾ ਅਰਥ ਹੈ ਅਲੀ ਨਾਮ ਭੌਰੇ ਦਾ ਹੈ, ਆਲ ਨਾਮ ਭੌਰੀਆਂ ਦਾ ਹੈ। ਅਲੀ ਅਲ ਨਹੀਂ ਕਹਿਣਾ ਇਕੱਠਾ ਲਿਖਿਆ, ਹਾਂ ਅਲੀ ਆਲ ਵੱਖਰਾ ਪੋਲਾ ਬੋਲਣਾ।
ਅਲੀ ਅਲ ਅਲੀ ਅਲ
ਇੱਥੇ ਵਿਸਰਾਮ ਹੈ। ਮੇਰ ਇੱਥੇ ਯਮਕ ਲਾ ਦੇਣੀ ਹੈ।
ਬਸ ਬਸ ਬਸ
ਚ ਚਾਗੁਨ ਰੇ, ਚਚਾ ਨਹੀਂ ਕਹਿਣਾ, ਚੱਚਾ ਚ ਪਦ ਵੱਖਰਾ ਬੋਲਣਾ ਹੈ, ਚਾਗੁਨ ਇਕੱਠਾ ਕਰਨਾ ਹੈ। ਮੇਰ ਚ ਚਾਗੁਨ ਰੇ, ਇਸ ਤਰ੍ਹਾਂ ਪੰਕਤੀ ਪੜ੍ਹਨੀ ਹੈ। ਬਸ ਜਲ ਨਿਤ ਨਾ ਵਸਤ ਅਲੀ ਆਲ, ਮੇਰ ਚ ਚਾਗੁਨ ਰੇ।
ਬਸ ਜਲ ਨਿਤ ਨਾ ਵਸਤ ਅਲੀ ਅਲ।
ਅਲੀ ਆਲ ਵੱਖਰਾ ਵੱਖਰਾ।
ਮੇਰ ਚਾਗੁਨ ਰੇ। ਚੰਦ ਕੁਮੁਦਨੀ ਦੂਰਹੁ ਨਿਵਸਸ।
ਹਾਂ, ਕੁਮੁਦਨੀ ਕੱਕੇ ਤੋਂ ਚੱਕ ਕੇ ਔਂਕੜ ਲਾ ਕੇ ਚੰਦ ਕੁਮੁਦਨੀ ਦੂਰਹੁ ਨਿਵਸਾਸ, ਇੱਥੇ ਵਿਸਰਾਮ ਹੈ।
ਅਨਭਉ ਕਾਰਨ ਰੇ। ਅੰਮ੍ਰਿਤ ਖੰਡ ਦੂਧ ਮਦ ਸੰਚਸ ਤੂਬ ਨ ਚਾਤੁਰ ਰੇ।
ਹਾਂ, ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਅੰਮ੍ਰਿਤ ਖੰਡ ਦੂਧ ਮਦ ਸੰਚਸ, ਇੱਥੇ ਵਿਸਰਾਮ ਹੈ। ਤੂਬ, ਇਹ ਤੂਬ ਪਾਠ ਜਿਹੜਾ ਕਰਨਾ ਹੈ, ਉਂਝ ਸ਼ਬਦਾਰਥਾਂ ਤੇ ਲਿਖਿਆ ਤੂੰ ਬਨ ਚਾਤੁਰ ਲਈ ਲਿਖਿਆ ਹੈ, ਪਰ ਸੰਪਰਦਾ ਚ ਪਾਠ ਕਰਾਇਆ ਜਾਂਦਾ ਹੈ। ਤੂਬ ਇੱਥੇ ਯਮਕ ਲਾ ਦੇਣੀ ਹੈ, ਨਾ ਚਾਤੁਰ ਰੇ।
ਆਪਣਾ ਆਪ ਤੂੰ ਕਬਹੁ ਨ ਛੋੜਸ।
ਕਬਹੁ ਹਾਹੇ ਔਂਕੜ ਲਾ ਕੇ, ਆਪਣਾ ਆਪ ਤੂੰ ਕਬਹੁ ਨਾ ਛੋੜਸ।
ਪਿਸਨ ਪ੍ਰੀਤ ਜਿਉ ਰੇ। ਪੰਡਿਤ ਸੰਗ ਵਸਹਿ ਜਨ ਮੂਰਖ ਆਗਮ ਸਾਸ ਸੁਨੇ। ਆਪਣਾ ਆਪ ਤੂੰ ਕਬਹੁ ਨ ਛੋੜਸ ਸਵਾਨ ਪੂਛ ਜਿਉ ਰੇ। ਇਕ ਪਾਖੰਡੀ ਨਾਮ ਨ ਰਾਚਹਿ ਇਕ ਹਰ ਹਰ ਚਰਣੀ ਰੇ। ਪੂਰਬ ਲਿਖਿਆ ਪਾਵਸ ਨਾਨਕ ਰਸਨਾ ਨਾਮ ਜਪ ਰੇ।
ਮਾਰੂ ਮਹੱਲਾ ਪਹਿਲਾ। ਸ਼ਲੋਕ। ਪਤਿਤ ਪੁਨੀਤ ਅਸੰਖ ਹੋਹਿ।
ਹਾਂਜੀ, ਇਹ ਪਤਿਤ ਪਦ ਤੇ ਯਮਕ ਲਾ ਕੇ ਉਚਾਰਨ ਕਰਨਾ ਹੈ, ਪਤਿਤ ਪੁਨੀਤ ਨਹੀਂ ਕਹਿਣਾ ਹੈ। ਪਤਿਤ ਜਿਹੜੇ ਪਾਪੀ ਹਨ, ਅਣਗਿਣਤ ਹੀ ਨਾਮ ਜਪਨ ਕਰਕੇ ਪੁਨੀਤ ਕੀ ਪਵਿੱਤਰ ਹੋ ਜਾਂਦੀ ਹਨ।
ਹਰ ਚਰਨੀ ਮਨ ਲਾਗ।
ਹਾਂਜੀ।
860 ਤੀਰਥ ਨਾਮ ਪ੍ਰਭ, ਨਾਨਕ ਜਿਸ ਮਸਤਕ ਭਾਗ।
ਇਹ ਪ੍ਰਭ ਪਦ ਤੇ ਵਿਸਰਾਮ ਹੈ। 860 ਤੀਰਥ ਨਾਮ ਪ੍ਰਭ, ਇੱਥੇ ਵਿਸਰਾਮ ਹੈ। ਨਾਨਕ ਜਿਸ ਮਸਤਕ ਭਾਗ।
ਸ਼ਬਦ ਸਖੀ ਸਹੇਲੀ ਗਰਭ ਗਹੇਲੀ, ਸੁਣ ਸਹਿ ਕੀ ਇੱਕ ਬਾਤ ਸੁਹੇਲੀ। ਜੋ ਮੈਂ ਬੇਦਨ ਸਾ ਕਿਸ ਆਖਾ ਮਾਈ।
ਹਾਂ, ਬੇਦਨ ਪਦ ਤੇ ਵਿਸਰਾਮ ਹੈ। ਜੋ ਮੈਂ ਬੇਦਨ ਸਾ ਕਿਸ ਆਖਾ ਮਾਈ।
ਹਰ ਬਿਨ ਜੀਉ ਨਾ ਰਹੈ ਕੈਸੇ ਰਾਖਾ ਮਾਈ। ਰਹਾਉ। ਹਉ ਦੁਹਾਗਣ ਖਰੀ ਰੰਜਾਣੀ, ਗਿਆ ਸੋ ਜੋਬਨ।
ਹਾਂ, ਰਈਆਣੀ ਉੱਤੇ ਟਿੱਪੀ ਹੈ, ਖਰੀ ਰਈਆਣੀ। ਹਾਂਜੀ।
ਗਿਆ ਸੋ ਜੋਬਨ ਧਨ ਪਛੁਤਾਣੀ, ਤੂੰ ਦਾਨਾ ਸਾਹਿਬ ਸਿਰ ਮੇਰਾ।
ਇਹ ਦਾਨਾ ਪਦ ਤੇ ਵਿਸਰਾਮ ਲਾਉਣਾ ਹੈ। ਤੂੰ ਦਾਨਾ ਸਾਹਿਬ ਸਿਰ ਮੇਰਾ।
ਖਿਜਮਤ ਕਰੀ ਜਾਨ ਬੰਦਾ ਤੇਰਾ। ਭਣਤ ਨਾਨਕ ਅੰਦੇਸਾ ਏਹੀ, ਬਿਨ ਦਰਸ਼ਨ ਕੈਸੇ ਰਵੋ ਸਨੇਹੀ।